ਇੱਕੋ ਸ਼ੌਂਕ ਸੀ ਸ਼ੇਰਵਾਨੀ ਦਾ, 1500 ਰੁਪਏ 'ਚ ਮੈਂ ਵਿਆਹ ਕਰਾਇਆ, 1500 ਦੀ ਮੈਂ ਸ਼ੇਰਵਾਨੀ ਲਈ ਸੀ। ਤੇ ਨਾਟਕ ਦੀ ਇੱਕ ਗੋਲਡਨ ਪੰਜਾਬੀ ਜਿਹੜੀ ਮੈਂ ਆਪਣੇ ਨਾਟਕ ਦੇ ਵਿੱਚ ਅਕਬਰ ਦੇ ਵਿੱਚ ਪਾਉਂਦਾ ਹੁੰਦਾ, ਉਹ ਪਾਈ ਸੀ। ਮੈਂ ਅੱਗੇ ਕਹਿਤਾ ਸੀ ਕੋਈ ਇੰਤਜ਼ਾਮ ਨਹੀਂ ਕਰਨਾ, ਅਸੀਂ ਸਿਰਫ ਆਪਣੇ ਪਰਿਵਾਰ ਦੇ 20-25 ਜਾਣੇ ਸਾਂ। ਦੋਸਤ ਸੀ ਮੇਰੇ ਇੱਕ ਦੀਪ ਹੈ ਆਪਣਾ ਜਲੰਧਰ ਤੋਂ, ਉਹ ਵੀ ਮੇਰੇ ਜਿਹੜੇ ਯਾਰ ਆਏ ਸੀ ਉਹ ਵੀ ਇੱਕ ਕੈਮਰਾਮੈਨ ਫੋਟੋਗ੍ਰਾਫਰ ਸੀ, ਉਹ ਸਟਿਲ ਦੇ ਤੌਰ ਤੇ ਯਾਰ ਵੀ ਸੀ ਤੇ ਇੱਕ ਨਾਲ ਉਹ ਡਿਊਟੀ ਵੀ ਨਿਭਾ ਰਿਹਾ ਸੀ। ਕਾਰ ਵੀ ਮੇਰੇ ਦੋਸਤ ਦੀ ਸੀ ਤੇ ਮੈਂ ਇਸ ਤਰ੍ਹਾਂ ਹੀ ਸਾਧ ਮੁਰਾਦ ਦਾ ਵਿਆਹ ਕੀਤਾ।
ਜਦੋਂ ਤੁਸੀਂ ਘੋੜੀ ਚੜ੍ਹੀ ਸੀ ਉਦੋਂ ਪਟਵਾਰੀ ਲੱਗ ਚੁੱਕੇ ਸੀ?
ਹਾਏ।
ਪਟਵਾਰੀ ਤੇ ਮੈਂ ਲੱਗ ਸਕਿਆ, ਪਟਵਾਰੀ ਤੋਂ ਬਿਨਾਂ ਮੈਨੂੰ ਕਿਹਨੇ ਕੁੜੀ ਦੇਣੀ ਸੀ? ਐਕਟਰ ਨੂੰ ਕੌਣ ਪੁੱਛਦਾ?
ਨਹੀਂ ਨਹੀਂ, ਜਦੋਂ ਤੁਸੀਂ ਰੀਬਨ ਕੱਟਿਆ ਸੀ ਉਦੋਂ ਪਟਵਾਰੀ ਸੀ ਕਿ ਨਹੀਂ?
ਨਹੀਂ, ਮੈਂ ਵੈਸੇ ਸੱਚ ਦੱਸਦਾ, ਪਤਾ ਨਹੀਂ ਕੌੜਾ ਵੀ ਲੱਗੇ ਬੁਰਾ ਵੀ ਲੱਗੇ, ਮੈਂ ਰਸਮੀ ਵਿਆਹ ਕੋਈ ਨਹੀਂ ਕਰਾਇਆ, ਮੈਂ ਸਿੱਧਾ ਸਿੰਪਲ ਵਿਆਹ ਕਰਾਇਆ ਸੀ। ਮੈਂ ਤੇ ਸਿੱਧੀ ਜਿਹੀ ਗੱਲ ਦੱਸਾਂ, ਅੱਜ ਮੈਨੂੰ ਕੈਮਰੇ ਸਾਹਮਣੇ ਵੈਸੇ ਦੱਸਣਾ ਚਾਹ ਰਿਹਾ ਵੀ ਤਾਂ ਕਿ ਕੋਈ ਸੇਧ ਵੀ ਲੈ ਸਕੇ, ਪਤਾ ਨਹੀਂ।
ਹਾਂ, ਨਹੀਂ ਵਧੀਆ।
ਮੈਂ ਇੱਕੋ ਸ਼ੌਂਕ ਸੀ ਸ਼ੇਰਵਾਨੀ ਦਾ, 1500 ਰੁਪਏ 'ਚ ਮੈਂ ਵਿਆਹ ਕਰਾਇਆ, 1500 ਦੀ ਮੈਂ ਸ਼ੇਰਵਾਨੀ ਲਈ ਸੀ। ਤੇ ਨਾਟਕ ਦੀ ਇੱਕ ਗੋਲਡਨ ਪੰਜਾਬੀ ਜਿਹੜੀ ਮੈਂ ਆਪਣੇ ਨਾਟਕ ਦੇ ਵਿੱਚ ਅਕਬਰ ਦੇ ਵਿੱਚ ਪਾਉਂਦਾ ਹੁੰਦਾ, ਉਹ ਪਾਈ ਸੀ।
ਅੱਛਾ।
ਤੇ ਇੱਕ ਪੱਗ ਭਰਾ ਨੇ ਪੱਗ ਲੈ ਕੇ ਦਿੱਤੀ ਸੀ, ਉਹ ਬੰਨੀ ਸੀ। ਇੱਕ ਮੇਰਾ ਦੋਸਤ ਸੀ, ਉਹਨਾਂ ਦੇ ਖਾਨਦਾਨੀ ਰਵਾਇਤੀ ਭੋਲੂ ਅੰਬਰਸਰੀਆ ਸੀ ਕਮੇਡੀਅਨ, ਉਹਨਾਂ ਦੀ ਇੱਕ ਗੋਲਡਨ ਕਲਗੀ ਸੀ, ਉਹ ਲਾਈ ਸੀ। ਤੇ ਮੈਂ ਅੱਗੇ ਕਹਿਤਾ ਸੀ ਕੋਈ ਇੰਤਜ਼ਾਮ ਨਹੀਂ ਕਰਨਾ, ਅਸੀਂ ਸਿਰਫ ਆਪਣੇ ਪਰਿਵਾਰ ਦੇ 20-25 ਜਾਣੇ ਸਾਂ। ਦੋਸਤ ਸੀ ਮੇਰੇ ਇੱਕ ਦੀਪ ਹੈ ਆਪਣਾ ਜਲੰਧਰ ਤੋਂ, ਉਹ ਵੀ ਮੇਰੇ ਜਿਹੜੇ ਯਾਰ ਆਏ ਸੀ ਉਹ ਵੀ ਇੱਕ ਕੈਮਰਾਮੈਨ ਫੋਟੋਗ੍ਰਾਫਰ ਸੀ, ਉਹ ਸਟਿਲ ਦੇ ਤੌਰ ਤੇ ਯਾਰ ਵੀ ਸੀ ਤੇ ਇੱਕ ਨਾਲ ਉਹ ਡਿਊਟੀ ਵੀ ਨਿਭਾ ਰਿਹਾ ਸੀ। ਕਾਰ ਵੀ ਮੇਰੇ ਦੋਸਤ ਦੀ ਸੀ ਤੇ ਮੈਂ ਇਸ ਤਰ੍ਹਾਂ ਹੀ ਸਾਧ ਮੁਰਾਦ ਦਾ ਵਿਆਹ ਕੀਤਾ। ਇੱਕੋ ਸ਼ੌਂਕ ਸੀ ਸ਼ੇਰਵਾਨੀ ਦਾ, 1500 ਰੁਪਏ 'ਚ ਮੈਂ ਵਿਆਹ ਕਰਾਇਆ, 1500 ਦੀ ਮੈਂ ਸ਼ੇਰਵਾਨੀ ਲਈ ਸੀ। ਤੇ ਨਾਟਕ ਦੀ ਇੱਕ ਗੋਲਡਨ ਪੰਜਾਬੀ ਜਿਹੜੀ ਮੈਂ ਆਪਣੇ ਨਾਟਕ ਦੇ ਵਿੱਚ ਅਕਬਰ ਦੇ ਵਿੱਚ ਪਾਉਂਦਾ ਹੁੰਦਾ, ਉਹ ਪਾਈ ਸੀ। ਮੈਂ ਅੱਗੇ ਕਹਿਤਾ ਸੀ ਕੋਈ ਇੰਤਜ਼ਾਮ ਨਹੀਂ ਕਰਨਾ, ਅਸੀਂ ਸਿਰਫ ਆਪਣੇ ਪਰਿਵਾਰ ਦੇ 20-25 ਜਾਣੇ ਸਾਂ। ਦੋਸਤ ਸੀ ਮੇਰੇ ਇੱਕ ਦੀਪ ਹੈ ਆਪਣਾ ਜਲੰਧਰ ਤੋਂ, ਉਹ ਵੀ ਮੇਰੇ ਜਿਹੜੇ ਯਾਰ ਆਏ ਸੀ ਉਹ ਵੀ ਇੱਕ ਕੈਮਰਾਮੈਨ ਫੋਟੋਗ੍ਰਾਫਰ ਸੀ, ਉਹ ਸਟਿਲ ਦੇ ਤੌਰ ਤੇ ਯਾਰ ਵੀ ਸੀ ਤੇ ਇੱਕ ਨਾਲ ਉਹ ਡਿਊਟੀ ਵੀ ਨਿਭਾ ਰਿਹਾ ਸੀ। ਕਾਰ ਵੀ ਮੇਰੇ ਦੋਸਤ ਦੀ ਸੀ ਤੇ ਮੈਂ ਇਸ ਤਰ੍ਹਾਂ ਹੀ ਸਾਧ ਮੁਰਾਦ ਦਾ ਵਿਆਹ ਕੀਤਾ।
ਜਦੋਂ ਤੁਸੀਂ ਘੋੜੀ ਚੜ੍ਹੀ ਸੀ ਉਦੋਂ ਪਟਵਾਰੀ ਲੱਗ ਚੁੱਕੇ ਸੀ?
ਹਾਏ।
ਪਟਵਾਰੀ ਤੇ ਮੈਂ ਲੱਗ ਸਕਿਆ, ਪਟਵਾਰੀ ਤੋਂ ਬਿਨਾਂ ਮੈਨੂੰ ਕਿਹਨੇ ਕੁੜੀ ਦੇਣੀ ਸੀ? ਐਕਟਰ ਨੂੰ ਕੌਣ ਪੁੱਛਦਾ?
ਨਹੀਂ ਨਹੀਂ, ਜਦੋਂ ਤੁਸੀਂ ਰੀਬਨ ਕੱਟਿਆ ਸੀ ਉਦੋਂ ਪਟਵਾਰੀ ਸੀ ਕਿ ਨਹੀਂ?
ਨਹੀਂ, ਮੈਂ ਵੈਸੇ ਸੱਚ ਦੱਸਦਾ, ਪਤਾ ਨਹੀਂ ਕੌੜਾ ਵੀ ਲੱਗੇ ਬੁਰਾ ਵੀ ਲੱਗੇ, ਮੈਂ ਰਸਮੀ ਵਿਆਹ ਕੋਈ ਨਹੀਂ ਕਰਾਇਆ, ਮੈਂ ਸਿੱਧਾ ਸਿੰਪਲ ਵਿਆਹ ਕਰਾਇਆ ਸੀ। ਮੈਂ ਤੇ ਸਿੱਧੀ ਜਿਹੀ ਗੱਲ ਦੱਸਾਂ, ਅੱਜ ਮੈਨੂੰ ਕੈਮਰੇ ਸਾਹਮਣੇ ਵੈਸੇ ਦੱਸਣਾ ਚਾਹ ਰਿਹਾ ਵੀ ਤਾਂ ਕਿ ਕੋਈ ਸੇਧ ਵੀ ਲੈ ਸਕੇ, ਪਤਾ ਨਹੀਂ।
ਹਾਂ, ਨਹੀਂ ਵਧੀਆ।
ਮੈਂ ਇੱਕੋ ਸ਼ੌਂਕ ਸੀ ਸ਼ੇਰਵਾਨੀ ਦਾ, 1500 ਰੁਪਏ 'ਚ ਮੈਂ ਵਿਆਹ ਕਰਾਇਆ, 1500 ਦੀ ਮੈਂ ਸ਼ੇਰਵਾਨੀ ਲਈ ਸੀ। ਤੇ ਨਾਟਕ ਦੀ ਇੱਕ ਗੋਲਡਨ ਪੰਜਾਬੀ ਜਿਹੜੀ ਮੈਂ ਆਪਣੇ ਨਾਟਕ ਦੇ ਵਿੱਚ ਅਕਬਰ ਦੇ ਵਿੱਚ ਪਾਉਂਦਾ ਹੁੰਦਾ, ਉਹ ਪਾਈ ਸੀ।
ਅੱਛਾ।
ਤੇ ਇੱਕ ਪੱਗ ਭਰਾ ਨੇ ਪੱਗ ਲੈ ਕੇ ਦਿੱਤੀ ਸੀ, ਉਹ ਬੰਨ੍ਹੀ ਸੀ। ਇੱਕ ਮੇਰਾ ਦੋਸਤ ਸੀ, ਉਹਨਾਂ ਦੇ ਖਾਨਦਾਨੀ ਰਵਾਇਤੀ ਭੋਲੂ ਅੰਬਰਸਰੀਆ ਸੀ ਕਮੇਡੀਅਨ, ਉਹਨਾਂ ਦੀ ਇੱਕ ਗੋਲਡਨ ਕਲਗੀ ਸੀ, ਉਹ ਲਾਈ ਸੀ। ਤੇ ਮੈਂ ਅੱਗੇ ਕਹਿ ਤਾ ਸੀ ਕੋਈ ਇੰਤਜ਼ਾਮ ਨਹੀਂ ਕਰਨਾ, ਅਸੀਂ ਸਿਰਫ ਆਪਣੇ ਪਰਿਵਾਰ ਦੇ 20-25 ਜਾਣੇ ਸਾਂ। ਦੋਸਤ ਦੀ ਮੇਰੇ ਇੱਕ ਦੀਪ ਹੈ ਆਪਣਾ ਜਲੰਧਰ ਤੋਂ, ਉਹ ਵੀ ਮੇਰੇ ਜਿਹੜੇ ਯਾਰ ਆਏ ਸੀ, ਉਹ ਵੀ ਇੱਕ ਕੈਮਰਾਮੈਨ ਫੋਟੋਗ੍ਰਾਫਰ ਸੀ, ਉਹ ਸਟਿਲ ਦੇ ਤੌਰ ਤੇ ਯਾਰ ਵੀ ਸੀ ਤੇ ਇੱਕ ਨਾਲ ਉਹ ਡਿਊਟੀ ਵੀ ਨਿਭਾ ਰਿਹਾ ਸੀ। ਕਾਰ ਵੀ ਮੇਰੇ ਦੋਸਤ ਦੀ ਸੀ। ਤੇ ਮੈਂ ਇਸ ਤਰ੍ਹਾਂ ਹੀ ਸਾਧ ਮੁਰਾਦ ਦਾ ਵਿਆਹ ਕੀਤਾ।